ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਅੰਮ੍ਰਿ/ਪਾਲ ਸਿੰਘ ਦੇ ਨਾਲ ਬੰਦ 7 ਸਾਥੀਆਂ ਨੂੰ ਪੰਜਾਬ ਲਿਆਂਦਾ ਗਿਆ ਸੀ, ਕਿਉਂਕਿ ਉਹਨਾਂ ਦੇ ਉੱਤੋਂ NSA ਹਟਾਈ ਗਈ ਸੀ। ਤਾਂ 21 ਮਾਰਚ ਨੂੰ ਅਜਨਾਲਾ ਦੀ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਪੁਲਿਸ ਨੇ ਮੁੱਢਲੀ ਜਾਂਚ ਤੇ ਡੂੰਘਾਈ ਨਾਲ ਪੁੱਛ ਪੜਤਾਲ ਕਰਨ ਦੇ ਲਈ 7 ਦਿਨ ਦਾ ਰਿਮਾਂਡ ਮੰਗਿਆ ਸੀ, ਪਰ ਅਦਾਲਤ ਵੱਲੋਂ ਉਹਨਾਂ ਦਾ 4 ਦਿਨ ਦਾ ਰਿਮਾਂਡ ਦਿੱਤਾ ਗਿਆ ਸੀ। ਤਾਂ ਬਾਅਦ ਵਿੱਚ ਫਿਰ 25 ਤਰੀਕ ਨੂੰ ਫਿਰ ਦੁਬਾਰਾ ਪੇਸ਼ ਕੀਤਾ ਗਿਆ ਸੀ, ਜਿੱਥੇ 7 ਸਾਥੀਆਂ ਦਾ ਜਿਹੜਾ ਕਿ 3 ਦਿਨ ਦਾ ਰਿਮਾਂਡ ਫਿਰ ਦਿੱਤਾ ਗਿਆ ਸੀ। ਤਾਂ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਅੰਮ੍ਰਿ/ਪਾਲ ਦੇ ਸਾਥੀਆਂ ਦੇ ਵਕੀਲ ਹਰਪਾਲ ਸਿੰਘ ਖਾਰਾ ਵੱਲੋਂ ਕਿਹਾ ਗਿਆ ਕਿ ਪੁਲਿਸ ਲਗਾਤਾਰ ਜਿਹੜੀ ਹੈ ਕਿ ਉਹ ਰਿਮਾਂਡ ਦੀ ਹਾਸਲ ਕਰਨ ਦੀ ਗੱਲ ਆਖਦੀ ਹੈ, ਪਰ ਜੋ 7 ਦਿਨ ਦਾ ਰਿਮਾਂਡ ਦਿੱਤਾ ਗਿਆ ਸੀ ਉਸ ਦੇ ਵਿੱਚ ਪੁਲਿਸ ਦੇ ਹੱਥ ਕੁਝ ਨਹੀਂ ਲੱਗਾ, ਕਿਉਂਕਿ ਨਾ ਤਾਂ ਉਹਨਾਂ ਦੇ ਕੋਲੋਂ ਕੋਈ ਸਬੂਤ ਪੇਸ਼ ਹੋਏ ਨੇ ਅਤੇ ਨਾ ਹੀ ਕੁਝ ਬਰਾਮਦ ਕੀਤਾ ਗਿਆ। ਜੇਕਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਕੁਝ ਤਸਵੀਰਾਂ ਹੀ ਜਿਹੜੀਆਂ ਸਨ ਉਹ ਪੇਸ਼ ਕੀਤੀਆਂ ਗਈਆਂ ਨੇ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਅੰਮ੍ਰਿ/ਪਾਲ ਤੇ ਉਸਦੇ ਹੋਰ ਜੋ ਸਾਥੀ ਹੁਣ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਹਨਾਂ ਨੂੰ ਕਦੋਂ ਤੱਕ ਜਿਹੜੀ ਹੈ ਉਹ ਪੰਜਾਬ ਲਿਆਂਦਾ ਜਾਏਗਾ, ਉਹਨਾਂ ਤੇ NSA ਕਦੋਂ ਤੱਕ ਹਟੇਗੀ? ਤਾਂ ਉਹਨਾਂ ਵੱਲੋਂ ਅਪ੍ਰੈਲ ਮਹੀਨੇ ਤੱਕ ਦਾ ਹਵਾਲਾ ਦਿੱਤਾ ਆ। ਤਾਂ ਹੋਰ ਕੀ ਗੱਲਬਾਤ ਜਿਹੜੀ ਹੈ ਹਰਪਾਲ ਸਿੰਘ ਵੱਲੋਂ ਕੀਤੀ ਗਈ ਹੈ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਇਸ ਦੇ ਵਿੱਚ ਕੀ ਹੈ, ਪੁਲਿਸ ਨੇ ਹਾਰ ਕੇ ਪਹਿਲੋਂ 4 ਦਿਨ, 3 ਦਿਨ, 7 ਦਿਨ ਦਾ ਰਿਮਾਂਡ ਲੈ ਕੇ ਤਾਂ ਪੁਲਿਸ ਦੇ ਕੋਲ ਕੋਈ ਵੀ ਰਿਕਵਰੀ ਨਹੀਂ ਹੋਈ। ਇੱਕ ਫੋਟੋ ਦਿਖਾਈਆਂ ਨੇ ਕਿ ਫੋਟੋ ਜਿਹੜੀਆਂ ਫੇਸਬੁੱਕ ਦੀਆਂ ਨੇ ਉਹ ਐਡਮਿਸੀਬਲ ਹੈ ਨਾ। ਵੈਪਨ ਤਾਂ ਕੋਈ ਬਰਾਮਦ ਹੀ ਨਹੀਂ ਹੋਇਆ ਉਸ ਦੇ ਵਿੱਚ। ਜਿਹੜੇ ਵੈਪਨ ਸੀ ਉਹ ਲੀਗਲੀ ਸੀ। ਇਹਨਾਂ ਨੇ ਕਿਹਾ ਸੀ, ਸਟੇਟ ਨੇ ਕਿਹਾ ਸੀ ਕਿ ਇੱਕ ਬਹੁਤ ਵੱਡੀ ਜਿਹੜੀ ਸੈਨਾ ਤਿਆਰ ਕੀਤੀ ਹੈ ਇੰਡੀਅਨ ਸਟੇਟ ਦੇ ਖਿਲਾਫ। ਤਾਂ ਮੈਂ ਉਸ ਦਿਨ ਕਿਹਾ ਸੀ ਕਿ ਉਹ ਸੈਨਾ ਕਿੱਥੇ ਹੈ, ਤੁਹਾਡੀ ਇੰਟੈਲੀਜੈਂਸ ਕਿੱਥੇ ਸੀ ਜਦੋਂ ਹਿੰਦੁਸਤਾਨ ਦੀ ਇਸ ਕੰਟਰੀ ਤੇ ਹਮਲਾ ਹੋਣਾ ਸੀ? ਤਾਂ ਇਹਨਾਂ ਗੱਲਾਂ ਦੇ ਜਵਾਬ ਜਿਹੜੇ ਅੱਜ ਪਤਾ ਲੱਗਿਆ ਹੈ ਕਿ 7 ਦਿਨਾਂ ਦੇ ਅੰਦਰ ਕੋਈ ਚੀਜ਼ ਬਰਾਮਦ ਨਹੀਂ ਹੋਈ, ਕੋਈ ਸੈਨਾ ਤਿਆਰ ਨਹੀਂ ਸੀ ਹੋਈ, ਕੋਈ ਵੈਪਨ ਬਰਾਮਦ ਨਹੀਂ ਹੋਇਆ। ਸੋ ਮੈਂ ਕਹੂੰਗਾ ਜਿਹੜਾ ਸਟੇਟ ਨੇ ਇੱਕ ਹਊਆ ਬਣਾਇਆ ਸੀ ਬੰਦਿਆਂ ਨੂੰ ਡੀਫੇਮ ਕਰਨ ਦੇ ਲਈ, ਅੱਜ ਉਹ ਸਟੇਟ ਉਹ ਫੇਲ ਹੋਈ ਉਸ ਚੀਜ਼।
ਪਪਲਪ੍ਰੀਤ ਤੇ ਅੰਮ੍ਰਿ/ਪਾਲ ਦੇ ਉੱਪਰੋਂ ਜਿਹੜੀ NSA ਕਦੋਂ ਤੱਕ ਹਟਾਈ ਜਾਵੇਗੀ?
ਦੇਖੋ, ਜਿਹੜੀ ਉਮੀਦ ਹੈ 9 ਜਾਂ 10 ਅਪ੍ਰੈਲ ਆਪਾਂ ਭਾਈ ਪਪਲਪ੍ਰੀਤ ਤੇ, ਤਾਂ ਭਾਈ ਅੰਮ੍ਰਿ/ਪਾਲ ਤੇ ਮੈਨੂੰ ਲੱਗਦਾ 22 ਜਾਂ 23 ਅਪ੍ਰੈਲ ਹੈ। ਤੇ ਬੜੀ ਉਮੀਦ ਹੈ ਅਗਰ ਇਹ ਸਿਸਟਮ ਦੇ ਵਿੱਚੋਂ 8 ਬੰਦੇ ਇਨੋਸੈਂਟ ਨੇ ਅੱਜ ਤੱਕ ਰਿਕਵਰੀ ਦੇ ਵਿੱਚ, ਤਾਂ ਉਹਨਾਂ ਤੋਂ ਕੀ ਬਰਾਮਦ ਹੋਣਾ? ਕੁਝ ਵੀ ਨਹੀਂ ਹੋਣਾ।
ਅੱਜ ਕੋਰਟ ਦਾ ਫੈਸਲਾ ਕੀ ਹੈ?
ਕਿਵੇਂ ਜੀ?
ਅੱਜ ਕੋਰਟ ਦਾ ਫੈਸਲਾ ਕੀ ਸੀ?
ਨਹੀਂ, ਅੱਜ ਹਾਈ ਕੋਰਟ ਦੇ ਫੈਸਲੇ ਬਾਰੇ ਮੈਨੂੰ ਨੌਲੇਜ ਨਹੀਂ।
ਹਾਈ ਕੋਰਟ ਨੇ, ਇਸ ਕੋਰਟ ਨੇ ਕੀ ਕਿਹਾ ਹੈ?
ਅੱਛਾ, ਇਸ ਕੋਰਟ ਨੇ ਅੱਜ ਜੁਡੀਸ਼ੀਅਲ ਭੇਜਿਆ, ਜੁਡੀਸ਼ੀਅਲ ਮੈਂ ਜੇਲ੍ਹ 'ਚ ਭੇਜਤਾ ਹੈ। ਜੇਲ੍ਹ ਬਾਰੇ ਅਜੇ ਕਨਫਰਮ ਨਹੀਂ ਕਿਹੜੀ 'ਚ ਭੇਜਿਆ।
ਅਸੀਂ ਅੱਜ 39 ਨੰਬਰ ਮੁਕੱਦਮੇ ਦੇ 8 ਦੋਸ਼ੀ ਜਿਹੜੇ ਸੀ ਅੱਜ ਦੁਬਾਰਾ ਕੋਰਟ 'ਚ ਪੇਸ਼ ਕੀਤੇ ਸੀਗੇ ਜੀ। ਪਹਿਲਾਂ 5 ਦਿਨ ਦਾ ਪਹਿਲਾ ਰਿਮਾਂਡ ਤੇ 3 ਦਿਨ ਦਾ ਫੇਰ ਸੀਗਾ ਤੇ ਅੱਜ ਜੱਜ ਸਾਹਿਬ ਨੇ ਜਿਹੜਾ ਵਾ ਉਹ 8 ਦੇ 8 ਦੋਸ਼ੀ ਜਿਹੜੇ ਜੁਡੀਸ਼ੀਅਲ ਭੇਜ ਦਿੱਤੇ ਨੇ ਜੀ 14 ਦਿਨ ਵਾਸਤੇ।
ਕਿਹੜੀ ਅਦਾਲਤ ਵਿੱਚ, ਸੌਰੀ, ਕਿਹੜੀ ਜੇਲ੍ਹ ਵਿੱਚ ਭੇਜਿਆ, ਕੋਈ ਹੈ ਨਹੀਂ?
ਅਸੀਂ ਇਹਨੂੰ ਅੰਮ੍ਰਿਤਸਰ ਜੇਲ੍ਹ ਲੈ ਕੇ ਜਾ ਰਹੇ ਹਾਂ ਜੀ।
ਸਾਰਿਆਂ ਨੂੰ ਜੀ ਕਿ ਵੱਖੋ ਵੱਖਰੀ ਜੇਲ੍ਹ?
ਨਹੀਂ ਜੀ, ਸਾਰਿਆਂ ਨੂੰ।
ਸੋ ਇਹ ਸਨ ਡੀਐਸਪੀ ਗੁਰਵਿੰਦਰ ਸਿੰਘ ਔਲਖ, ਜਿਨ੍ਹਾਂ ਨੇ ਦੱਸਿਆ ਕਿ
ਬਿਲਕੁਲ ਹੋਈ ਆ ਜੀ, ਬਿਲਕੁਲ ਜੀ। ਮੁਕੱਦਮੇ ਨਾਲ ਸੰਬੰਧਿਤ ਸਾਨੂੰ ਜੋ ਜੋ ਚਾਹੀਦਾ ਸੀ, ਅਸੀਂ ਉਹਨਾਂ ਕੋਲ ਰਿਕਵਰ ਕਰ ਲਿਆ ਜੀ।
ਕੀ ਕੁਝ ਰਿਕਵਰ ਕੀਤਾ, ਕੋਈ ਦੱਸ ਸਕਦੇ ਤੁਸੀਂ?
ਬਿਲਕੁਲ ਜੀ, ਉਹ ਦੱਸ ਸਕਦੇ ਹਾਂ ਤੁਹਾਨੂੰ। ਇਹਨਾਂ ਦੀਆਂ ਸੀਡੀਆਰਸ ਵਗੈਰਾ, ਇਹਨਾਂ ਤੋਂ ਜਿਹੜਾ ਇਹਨਾਂ ਦੇ ਲੋਗੋ ਵਗੈਰਾ ਜਿਹੜੇ ਸੀ, ਉਹ ਅਸੀਂ ਸਾਰੇ ਰਿਕਵਰ ਕਰਕੇ ਆਪਣੀ ਤਫਤੀਸ਼ ਜਿਹੜੀ ਅਸੀਂ ਸਹੀ ਦਿਸ਼ਾ ਲੈ ਜਾ ਰਹੇ ਜੀ।
ਕੋਈ ਵੈਪਨ ਵੀ ਇਹਨਾਂ ਕੋਲ ਰਿਕਵਰ ਹੋਇਆ ਜੀ?
ਬਾਕੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਇਹਨਾਂ ਕੋਲੋਂ ਫਿਲਹਾਲ ਵੈਪਨ ਇਹਨਾਂ ਕੋਲੋਂ ਨਹੀਂ ਕੋਈ ਮਿਲਿਆ ਜੀ, ਬਾਕੀ ਜੋ ਜੋ ਚਾਹੀਦਾ ਸੀ ਉਹ ਕਰ ਲਿਆ ਜੀ।
ਤੇ ਬਾਕੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਬਾਕੀ ਵੀ ਜਦੋਂ ਜਦੋਂ ਉਹਨਾਂ ਦਾ NSA ਖਤਮ ਹੋਊਗਾ ਜੀ, ਉਹ ਲਿਆ ਕੇ ਉਹਨਾਂ ਦੀ ਅਰੈਸਟ ਕਰਾਂਗੇ ਜੀ।
ਪੱਪਲਪ੍ਰੀਤ ਉਹਨਾਂ ਦੇ ਅੰਮ੍ਰਿਤਪਾਲ ਉਹਨਾਂ ਦਾ NSA ਕਦੋਂ ਖਤਮ ਹੋ ਜਾਏਗਾ, ਕਦੋਂ ਤੱਕ?
ਆਉਣ ਵਾਲੇ ਦਿਨਾਂ 'ਚ ਹੋ ਰਿਹਾ ਜੀ, ਜਦੋਂ ਖਤਮ ਹੋਏਗਾ ਲਿਆ ਕੇ ਪੇਸ਼ ਕਰ ਦਾਂਗੇ ਜੀ। Thank you ਜੀ।